ਇਟਾਲੀਅਨ ਸੀਰੀਜ਼।
ਲੈ ਵੀ ਦੇਖ ਲਓ ਕਿੰਨਾ ਵੱਡਾ ਡਿਸਕਾਊਂਟ ਹੈ ਯਾਰ, 2500 ਰੁਪਏ ਦੇ ਵਿੱਚ ਕੀ ਆਉਂਦਾ ਵਾ? 2500 ਰੁਪਏ ਦੇ ਵਿੱਚ ਪੈਂਟ ਕੋਟ ਦਾ ਕੱਪੜਾ ਦੇ ਰਹੇ ਬਾਈ ਹੋਰੀ, ਕਮਾਲ ਆ ਯਾਰ, ਉਹ ਵੀ ਜਲਾਲਾਬਾਦ ਵਰਗੇ।
ਇਹ ਦੇਖੋ, ਫਰੈਸ਼, ਬਿਲਕੁਲ ਫਰੈਸ਼।
ਦੇਵ ਵਾਲਿਆਂ ਕੋਲੇ ਨਾ ਕਹਿੰਦੇ ਵੈਰਾਈਟੀ ਬਹੁਤ ਆ, ਤੇ ਤੁਸੀਂ ਦੇਖ ਹੀ ਲਓ।
ਲਓ ਜੀ, ਪਿਓਰ
ਅੱਜ ਆਪਾਂ ਅੱਖੀ ਦੇਖ ਕੇ ਸੁਣਿਆ ਸੀ ਆਪਾਂ ਆਸੇ-ਪਾਸੇ ਕਿ ਜਲਾਲਾਬਾਦ ਦਾ ਸਭ ਤੋਂ ਵੱਡਾ ਸ਼ੋਰੂਮ ਹੈ ਇਸ ਟਾਈਮ ਦੇ ਵਿੱਚ। ਜਲਾਲਾਬਾਦ ਕੀ, ਮੇਰੇ ਹਿਸਾਬ ਨਾਲ ਤਾਂ ਇਲਾਕੇ ਦੇ ਵਿੱਚ ਵੀ ਸਭ ਤੋਂ ਵੱਡਾ ਸ਼ੋਰੂਮ ਹੋਊਗਾ ਤਾਂ।
ਜੈਪਨੀਜ਼ ਵੂਲ।
ਅੱਛਾ ਯਾਰ, ਆਹ ਤਾਂ ਕੱਪੜਾ ਹੀ ਬਹੁਤ ਪਿਆਰਾ ਵਾ, ਤੇ ਜਦ ਬਣ ਗਿਆ ਤੇ ਕਿੰਨਾ ਘੈਂਟ ਲੱਗੂਗਾ ਨਾ। ਅੱਛਾ, ਪੂਰੀ ਜੈਕਟ ਦਾ ਕੱਪੜਾ।
ਜੈਕਟ ਦਾ, ਹਾਂਜੀ, ਜੈਕਟ ਦੇ ਕੱਪੜੇ ਦਾ ਰੇਟ ਦੱਸ ਰਿਹਾ, ਮੀਟਰ ਦਾ ਨਹੀਂ।
ਓਕੇ, ਅੱਛਾ ਬਾਈ ਯਾਰ ਨਾ ਹੁਣ ਤਾਂ ਜ਼ਰੂਰ ਆਇਓ ਜੇ ਕਿਉਂਕਿ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ। ਤੇ ਹੋਏ ਆ ਜਲਾਲਾਬਾਦ ਪੱਛਮੀ ਦੇ ਵਿੱਚ, ਤੇ ਜਿੱਥੇ ਦੇਵ ਡਿਜ਼ਾਈਨਰ ਦੇ ਵੱਲੋਂ ਨਾ ਬੜੇ ਵੱਡੇ ਆਫਰ ਦਿੱਤੇ ਜਾ ਰਹੇ ਨੇ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਾਂ ਅੱਜ ਪਹੁੰਚ ਚੁੱਕੇ ਹਾਂ ਦੇਵ ਡਿਜ਼ਾਈਨਰ ਉਹਨਾਂ ਦੇ ਕੋਲ, ਤੇ ਉਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ। ਤੁਹਾਨੂੰ ਦੱਸ ਦਿੰਦੇ ਕਿ ਉਹਨਾਂ ਦੇ ਵੱਲੋਂ ਆਪਣੇ ਸ਼ੋਰੂਮ ਦੇ 7 ਸਾਲ ਪੂਰੇ ਹੋਣ ਤੇ ਜਿਹੜਾ ਉਹ ਉੱਥੇ ਆਫਰ ਦਿੱਤੇ ਜਾ ਰਹੇ ਨੇ, ਉਹ ਆਪਾਂ ਉਹਨਾਂ ਤੋਂ ਜਾਣਾਂਗੇ ਕੀ ਕੀ ਆਫਰ ਦੇ ਰਹੇ ਨੇ ਤੇ ਕੀ ਕੀ ਜਿਹੜੇ ਇਲਾਕੇ ਦੇ ਲੋਕਾਂ ਦੀ ਮੰਗ ਨੂੰ ਰੱਖਦੇ ਉਹਨਾਂ ਦੇ ਵੱਲੋਂ ਜਿਹੜੀ ਵੈਰਾਈਟੀ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ। ਆਜੋ ਆਪਾਂ ਗੱਲ ਕਰਦੇ ਹਾਂ ਦੇਵ ਹੋਰਾਂ ਦੇ ਨਾਲ ਤੇ ਮਿਲਦੇ ਹਾਂ ਉਹਨਾਂ ਦੇ ਨਾਲ ਹਨਾ। ਹੋਰ ਬਾਈ ਜੀ, ਠੀਕ ਠਾਕ ਹੋ ਜੀ?
ਆਓ ਜੀ, ਠੀਕ ਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਠੀਕ ਠਾਕ ਜੀ।
ਪਹਿਲਾਂ ਤਾਂ ਮੁਬਾਰਕਾਂ ਜੀ ਤੁਹਾਨੂੰ 7 ਸਾਲ ਪੂਰੇ ਹੋਣ ਤੇ।
Thank you ਜੀ, thank you, thank you.
ਤੇ ਪਤਾ ਲੱਗਿਆ ਸੀ ਕਿ ਤੁਸੀਂ ਆਫਰ ਦੇ ਰਹੇ ਹੋ।
ਹਾਂਜੀ, ਆਫਰ ਦੇ ਰਹੇ ਹਾਂ ਜੀ। ਆਫਰ ਇਦਾਂ ਨਹੀਂ, ਕੋਈ ਸੇਲ ਨਹੀਂ, ਕੋਈ ਕੁਛ ਨਹੀਂਗਾ। ਇਹਦੇ ਵਿੱਚ ਕੀ ਹੈ, ਸਾਡੇ ਜਲਾਲਾਬਾਦ ਵਿੱਚ 7 ਸਾਲ ਕੰਪਲੀਟ ਹੋਣ ਤੇ ਅਸੀਂ ਕਸਟਮਰ ਲਈ ਇੱਕ ਗਿਫਟ ਲੈ ਕੇ ਆਏ ਹਾਂ।
ਅੱਛਾ
ਗਿਫਟ ਕੀ ਹੈ, ਸਾਨੂੰ ਖੁਸ਼ੀ ਹੈ ਕਿ ਅਸੀਂ 7 ਸਾਲ ਡੀਲ ਕੀਤਾ ਕਸਟਮਰ ਨਾਲ, ਸਾਨੂੰ ਬਹੁਤ ਵਧੀਆ ਲੱਗਿਆ।
ਓਕੇ। ਹੂੰ
ਉਹਦੇ ਵਿੱਚ ਅਸੀਂ ਲੈ ਕੇ ਆਏ ਜੀ, ਹੁਣ ਵਿੰਟਰ ਚੱਲ ਰਹੀ ਆ, ਸੋ ਇਹਦੇ ਲਈ ਬਲੇਜ਼ਰ ਦੀ ਅਸੀਂ ਰੇਂਜ ਹਾਫ 50% ਡਿਸਕਾਊਂਟ ਦੇ ਰਹੇ ਹਾਂ।
ਹਾਂ ਓਕੇ।
ਕੋਈ ਵੀ ਬਲੇਜ਼ਰ ਲਓਗੇ ਤੁਸੀਂ, ਜਿੱਦਾਂ 3000, 3200, 3500 ਵਾਲਾ ਹੈ, ਉਹ 50% ਡਿਸਕਾਊਂਟ ਦੇ ਉੱਤੇ ਹੈ।
ਲੈ ਵੀ ਬਾਈ ਹੋਰਾਂ ਦਾ ਕਹਿਣਾ ਨਾ ਕਿ ਉਹਨਾਂ ਦੇ ਵੱਲੋਂ ਕੋਈ ਵੀ ਤੁਸੀਂ ਚੀਜ਼ ਲੈਂਦੇ ਹੋ ਨਾ, ਯਾਨੀ ਕਿ ਵਿੰਟਰ ਨੂੰ ਲੈ ਕੇ, ਤੇ ਉਹਦੇ ਤੇ 50% ਜਿਹੜਾ ਉਹ ਡਿਸਕਾਊਂਟ ਦਿੱਤਾ ਜਾ ਰਿਹਾ। ਬੜਾ ਵੱਡਾ ਬਾਈ ਆਫਰ ਦੇ ਰਹੇ ਹੋ, ਕਿਵੇਂ ਫਿਰ ਤੁਹਾਡੇ ਕੋਲ ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਨੇ, ਫਿਰ ਇੰਨਾ ਕਿਵੇਂ ਆਫਰ ਦੇ ਰਹੇ ਹੋ, ਕੀ ਕਾਰਨ ਹੈ?
ਹਾਂਜੀ ਸਰ, ਇਹ ਆਫਰ ਲਿਮਟਿਡ ਟਾਈਮ ਲਈ ਹੈ।
ਓਕੇ,
ਸਿਰਫ ਜਸਟ ਇਹ ਫੈਬ ਦੇ ਵਿੱਚ ਹੀ ਲਿਮਟਿਡ ਰਹੇਗਾ। ਇਹਦੇ 20 ਡੇਜ਼ ਲਿਮਟਿਡ ਨੇ ਤੇ 7 ਸਾਲ ਕੰਪਲੀਟ ਕਰਨ ਦੀ ਖੁਸ਼ੀ ਵਿੱਚ ਹੈ।
ਅੱਛਾ ਜੀ।
ਦੇਖੋ, ਰੇਂਜ 50% ਡਿਸਕਾਊਂਟ ਦੇ ਨਹੀਂ ਸਕਦੇ, ਬਟ ਅਸੀਂ ਕਸਟਮਰ ਨੂੰ ਇੱਕ ਕਹਿ ਲਓ ਐਜ਼ ਏ ਗਿਫਟ ਦੇ ਰਹੇ ਹਾਂ।
ਹੂੰ ਹੂੰ ਅੱਛਾ।
ਹਾਂਜੀ, ਉਹਦੇ ਲਈ ਅਸੀਂ ਪ੍ਰਾਈਸ ਹਾਫ ਕਰ ਦਿੱਤੀ ਹੈ।
ਲੈ ਵੀ ਬੜੀ ਵੱਡੀ ਗੱਲ ਹੈ ਨਾ। ਹੁਣ ਬਾਈ ਹੋਰਾਂ ਨੇ ਦੱਸ ਹੀ ਦਿੱਤਾ ਕਿ 50% ਤੋਂ ਜਿਹੜਾ ਉੱਪਰ ਦੇ ਰਹੇ ਨੇ। ਤੇ ਮੈਂ ਕਹਿੰਦਾ ਥੋੜੀ ਆਪਾਂ ਵੈਰਾਈਟੀ ਵੀ ਚੈੱਕ ਕਰ ਲੈਂਦੇ, ਕਈ ਵਾਰੀ ਹੁੰਦਾ ਹੈ ਨਾ।
ਹਾਂਜੀ, ਸੰਦੀਪ, ਬਲੇਜ਼ਰ।
ਹਾਂ, ਆ ਜਾਓ। ਤੇ ਲੈ ਵੀ ਤੁਸੀਂ ਵੈਰਾਈਟੀ ਦੇਖੋ ਇੱਕ ਵਾਰੀ, ਬਾਕੀ ਗੱਲਾਂ ਜੋ ਗੱਲਾਂ ਯਾਰ ਕਮਾਲ ਹੋਈ ਪਈ ਹੈ ਨਾ। ਇਹ ਪੈਂਟਾਂ ਸ਼ਰਟਾਂ ਵਾ? ਪੈਂਟਾਂ।
ਹਾਂਜੀ,
ਹਾਂਜੀ, ਪੈਂਟਾਂ ਨੇ ਜੀ, ਪੈਂਟਾਂ।
ਅੱਛਾ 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 ਅੱਛਾ। ਤੇ ਆ ਜਾਓ ਬਾਈ।
ਇਹ ਸਰ ਆਏਗੀ ਪੈਂਟ ਸ਼ਰਟ ਟੋਟਲ ਆ ਗਈ ਇਟਾਲੀਅਨ ਸੂਟਿੰਗ।
ਹੂੰ ਅੱਛਾ, ਠੀਕ ਆ।
ਹਾਂਜੀ, ਹਾਂਜੀ, ਕੋਟ ਪੈਂਟ ਸੂਟ ਇਟਾਲੀਅਨ। ਇਹ ਸਰ ਯੂਰੋਪੀਅਨ ਫੈਬਰਿਕ ਆ ਗਿਆ, ਯੂਰੋਪੀਅਨ ਮਿਲ ਜਾਏਗਾ ਆਪਣੇ ਕੋਲੋਂ।
ਅੱਛਾ।
ਇਸ ਤੋਂ ਬਾਅਦ ਇਟਾਲੀਅਨ ਸੀਰੀਜ਼ ਆ ਜਾਏਗੀ, ਮਰੀਨੋ ਵੂਲ ਆ ਜਾਏਗੀ, ਕੋਟ ਪੈਂਟ ਲਈ ਸਪੈਸ਼ਲ ਹੈ।
ਅੱਛਾ। ਹੂੰ ਹੂੰ ਹੂੰ
ਇਹ ਭਾਜੀ ਬਲੇਜ਼ਰ ਤੋਂ ਇਲਾਵਾ ਕੋਟ ਪੈਂਟ 'ਚ ਵੀ ਆਪਾਂ ਆਫਰ ਲਗਾ ਰਹੇ ਹਾਂ।
ਅੱਛਾ, ਇਸ ਚੀਜ਼ ਨੂੰ ਤੁਸੀਂ ਬਲੇਜ਼ਰ ਤੋਂ ਇਲਾਵਾ ਕੋਟ ਪੈਂਟ ਦੇ ਵਿੱਚ ਵੀ ਵਰਤ ਸਕਦੇ ਆ ਆਪਾਂ ਇਸ ਚੀਜ਼ ਨੂੰ।
ਹਾਂਜੀ, ਕੋਟ ਪੈਂਟ 'ਚ ਹੀ ਵਰਤ ਸਕਦੇ, ਕੋਟ ਪੈਂਟ 'ਚ ਪਲੱਸ ਆਫਰ ਲਗਾ ਰਹੇ ਹਾਂ ਕਿ ਆਪਣੇ ਕੋਲ ਦੇਖੋ ਬਹੁਤ ਹੀ ਵਧੀਆ ਰੇਂਜ ਦੇ ਵਿੱਚ ਸਿਰਫ 2500 ਰੁਪਏ 'ਚ 3 ਮੀਟਰ ਕੋਟ ਪੈਂਟ ਇਟਾਲੀਅਨ ਸੀਰੀਜ਼।
ਅੱਛਾ ਅੱਛਾ ਅੱਛਾ, ਲੈ ਵੀ ਦੇਖ ਲਓ ਕਿੰਨਾ ਵੱਡਾ ਡਿਸਕਾਊਂਟ ਹੈ ਯਾਰ, 2500 ਰੁਪਏ ਦੇ ਵਿੱਚ ਕੀ ਆਉਂਦਾ ਵਾ? 2500 ਰੁਪਏ ਦੇ ਵਿੱਚ ਪੈਂਟ ਕੋਟ ਦਾ ਕੱਪੜਾ ਦੇ ਰਹੇ ਬਾਈ ਹੋਰੀ, ਕਮਾਲ ਆ ਯਾਰ, ਉਹ ਵੀ ਜਲਾਲਾਬਾਦ ਵਰਗੇ ਸ਼ਹਿਰ ਦੇ ਵਿੱਚ ਹਨਾ। ਤੇ ਅੱਛਾ ਬਾਈ, ਹੋਰ ਕੀ ਕੀ ਆਪਣੇ ਕੋਲ ਜਿਹੜੀਆਂ ਵੈਰਾਈਟੀਆਂ ਆ?
ਹਾਂਜੀ, ਸ਼ਰਟਸ ਆ ਜਾਣਗੀਆਂ ਸਰ, ਸ਼ਰਟਸ।
ਹਾਂ, ਅੱਛਾ ਬਾਈ, ਆਹ ਕੀ ਰੱਖਿਆ ਹੋਇਆ ਤੁਸੀਂ?
ਇਹ ਸਰ ਇਹ ਵੀ ਦੇਖੋ ਜੀ, ਲੈਸ ਗਿਫਟ, ਲੈਸ ਪਲੱਸ ਗਿਫਟ।
ਹੂੰ ਓਕੇ।
ਅਸੀਂ 50% ਡਿਸਕਾਊਂਟ ਤੋਂ ਬਾਅਦ ਸਾਡੇ ਕੋਲ ਤੁਸੀਂ ਆਉਂਦੇ ਹੋ, welcome, ਜੀ ਆਇਆਂ ਨੂੰ।
ਹੂੰ
ਜੋ ਵੀ ਕਸਟਮਰ ਆ ਕੇ ਆਪਣੇ ਮੈਰਿਜ ਦੀ ਟੋਟਲੀ ਸ਼ਾਪਿੰਗ ਕਰਦੇ ਆ, 3 ਤੋਂ 4 ਕੋਟ ਪੈਂਟ ਦੀ ਐਵਰੇਜ ਸਾਡੇ ਕੋਲ ਖਰੀਦਦਾਰੀ ਕਰਦੇ, ਤੇ ਅਸੀਂ ਪੈਂਟ ਪਲੱਸ ਕੁੜਤਾ ਦੋਨਾਂ ਚੋਂ ਇੱਕ ਗਿਫਟ ਅਸੀਂ ਲਾਜ਼ਮੀ ਦੇਵਾਂਗੇ, ਕਸਟਮਰ ਨੂੰ ਖਾਲੀ ਨਹੀਂ ਭੇਜਾਂਗੇ ਜੀ।
ਹੂੰ ਅੱਛਾ ਅੱਛਾ, ਕੋਈ ਵੀ ਕੋਈ ਵੀ ਚੂਜ਼ ਕਰ ਸਕਦਾ, ਭਾਵੇਂ ਕੋਈ ਪੈਂਟ ਸ਼ਰਟ ਲੈ ਸਕਦਾ, ਭਾਵੇਂ ਕੋਈ ਕੁੜਤਾ ਪਜਾਮਾ ਲੈ ਸਕਦਾ।
ਹਾਂਜੀ, ਕੁੜਤਾ ਪਜਾਮਾ ਇਹ ਸਾਡੇ ਅਸੀਂ ਆਲਰੇਡੀ ਕਸਟਮਰ ਲਈ ਗਿਫਟ ਪੈਕ ਕਰਕੇ ਰੱਖੇ ਆ।
ਅੱਛਾ ਅੱਛਾ। ਹੂੰ ਹੂੰ
ਹਾਂਜੀ, ਕੁੜਤੇ ਪਜਾਮੇ ਦੇ ਆਪਸ਼ਨ ਤੇ ਗਿਫਟ ਮਿਲੇਗਾ, ਪੈਂਟ ਲੈ ਸਕਦਾ, ਸ਼ਰਟਸ ਲੈ ਸਕਦਾ, ਕੁੜਤਾ ਪਜਾਮਾ ਕੰਪਲੀਟ ਲੈ ਸਕਦੇ ਆ।
ਅੱਛਾ ਜੀ, ਠੀਕ ਠੀਕ ਹੈ।
ਹਾਂਜੀ,
ਅੱਛਾ ਵੀ ਆਪਣੇ ਕੱਪੜੇ ਦੀ ਗੱਲ ਕਰ ਰਹੇ ਸੀ, ਉਹਨਾਂ ਬਾਰੇ ਦੱਸੋ ਤੁਸੀਂ, ਆਹ ਕੱਪੜੇ ਬਾਰੇ ਵੀ ਅੱਗੇ ਦੱਸੋ ਨਾ ਥੋੜਾ।
ਕੱਪੜਾ ਸਰ ਆਪਣਾ ਫੁੱਲੀ ਗਰੰਟਿਡ ਹੋਏਗਾ।
ਅੱਛਾ।
ਹਾਂਜੀ, ਬਹੁਤ ਵਧੀਆ ਸਰ ਇਹ ਵੈਰਾਈਟੀ ਆ। ਦੇਖੋ ਸਰ, ਇਟਾਲੀਅਨ ਸੀਰੀਜ਼ ਹੈ।
ਹੂੰ
ਇਟਾਲੀਅਨ ਦੇ ਵਿੱਚ ਕੋਟ ਪੈਂਟ ਲੈਣ ਜਾਓਗੇ ਤਾਂ 15,000 20,000 ਵਿਦ ਸਟਿਚਿੰਗ ਬਣੇਗਾ।
ਹਾਂਜੀ।
ਠੀਕ ਹੈ ਜੀ।
ਹੂੰ
ਆਪਣਾ ਜਿੱਦਾਂ ਹੁਣ ਲੈਸ ਆਪਾਂ ਕਰਕੇ ਕਰ ਰਹੇ ਆ, ਇਹ 9000 ਦੇ ਵਿੱਚ ਵੀ ਕੰਪਲੀਟ ਹੋ ਜਾਏਗਾ।
ਠੀਕ ਆ।
8000 ਤੋਂ 9000 ਦੀ ਐਵਰੇਜ ਆ ਜਾਏਗੀ।
ਅੱਛਾ
ਜਿੰਨੀ ਹੋਰ ਕੋਸਟਿੰਗ ਘੱਟ ਹੋਏਗੀ, ਜਿੱਦਾਂ 2500 ਰੁਪਏ ਵਾਲਾ ਤੁਸੀਂ ਲਗਾਉਂਦੇ ਹੋ, ਇਹ ਓਨਲੀ 7000 ਰੁਪਏ ਚ ਰੈਡੀ ਕਰ ਦਾਂਗੇ
ਜੀ ਜੀ, 7000 ਰੁਪਏ ਦੇ ਵਿੱਚ ਤੁਸੀਂ ਪੈਂਟ ਕੋਟ ਰੈਡੀ ਕਰਕੇ ਅਗਲੇ ਨੂੰ ਪਵਾ ਕੇ ਘਰੇ ਤੋਰ ਦਿਓਗੇ।
ਕੋਟ। ਹਾਂਜੀ, ਰੈਡੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬੜੀ ਵਧੀਆ ਗੱਲ ਆ ਵੀ ਇੰਨੇ ਚ 5-7 ਹਜ਼ਾਰ ਦੇ ਵਿੱਚ ਕੀ ਆਉਂਦਾ? 2500 ਰੁਪਏ ਦਾ ਕੱਪੜਾ ਦੇ ਰਹੇ, 7000 ਦਾ ਕੰਪਲੀਟ।
ਪਲੱਸ ਸਰ ਤੁਸੀਂ ਤਿੰਨ ਕੋਟ ਪੈਂਟ ਲਓਗੇ, ਨਾਲ ਤੁਹਾਨੂੰ ਪੈਂਟ ਸ਼ਰਟ ਗਿਫਟ।
ਹਾਂ, ਸਭ ਤੋਂ ਵੱਡੀ ਗੱਲ ਹੈ ਨਾਲ ਇੱਕ ਗਿਫਟ ਵੀ ਦੇ ਰਹੇ ਯਾਰ, ਕਮਾਲ ਹੋਈ ਪਈ ਆ। ਅੱਛਾ, ਇਸ ਤੋਂ ਇਲਾਵਾ ਆਪਣੇ ਕੋਲ ਹੋਰ ਸ਼ਰਟਾਂ ਆ ਗਈਆਂ ਨਾ? ਹੂੰ ਹੂੰ
ਹਾਂਜੀ, ਸ਼ਰਟਸ ਆ ਜੇ। ਸ਼ਰਟਸ ਦੇ ਵਿੱਚ ਸਰ ਚੈੱਕ ਦੀ ਕੁਆਲਿਟੀ ਦੇਖੋ, ਫੈਬਰਿਕ ਅਲਟੀਮੇਟ ਫੈਬਰਿਕ ਹੈ ਜੀ।
ਹੂੰ ਹੂੰ ਅੱਛਾ।
ਕੁਆਲਿਟੀ ਇਹਦੀ ਪਿਓਰ ਕਾਟਨ ਦੇ ਵਿੱਚ ਆ ਜਾਏਗੀ। ਚੈੱਕ ਦੇ ਵਿੱਚ ਸਟਾਕ ਤੁਸੀਂ ਸਾਡੇ ਕੋਲ ਪ੍ਰੈਜ਼ੈਂਟ ਆ।
ਹੂੰ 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 ਹੂੰ
ਸਟਾਕ ਤੇ ਸਰ ਦਿਖਾਓ, ਸਟਾਕ ਦੇਖੋ ਜੀ, ਬਹੁਤ ਸਾਰਾ ਫਰੈਸ਼ ਸਟਾਕ ਆ। ਕੋਈ ਇਦਾਂ ਦੀ ਸੇਲ ਨਹੀਂ ਗੀ ਕਿ ਓਲਡ ਸਟਾਕ ਆ ਜਾਂ ਸੇਲ ਆ। ਜਸਟ ਸਾਡੇ 7 ਸਾਲ ਪੂਰੇ ਹੋਣ ਤੇ ਸਾਨੂੰ ਖੁਸ਼ੀ ਆ, ਇਸ ਕਰਕੇ ਉਹਦੇ ਲਈ ਅਸੀਂ ਲਗਾ ਰਹੇ ਹਾਂ ਆਫਰ।
ਬਿਲਕੁਲ ਬਿਲਕੁਲ ਹੂੰ ਬਿਲਕੁਲ। ਦਰਸ਼ਕੋ, ਤੁਹਾਨੂੰ ਦੱਸ ਦਿੰਦਾ ਕਿ ਬਾਈ ਹੋਰਾਂ ਦਾ ਇਹ ਕਹਿਣਾ ਕਿ ਉਹਨਾਂ ਦੇ ਕੋਲ ਜਿਹੜਾ ਸਟਾਕ ਪਿਆ ਨਾ, ਉਹ ਸਾਰਾ ਫਰੈਸ਼ ਆ, ਇਹ ਨਹੀਂ ਕਿ ਕੋਈ ਪੁਰਾਣਾ ਮਾਲ ਪਿਆ ਹੋਵੇ ਯਾਰ ਚਲੋ ਕੱਢ ਦਿੰਨੇ ਹੁਣ ਸੀਜ਼ਨ ਜਾਣ ਵਾਲਾ ਵਾ, ਇਦਾਂ ਦਾ ਕੁਝ ਨਹੀਂ ਗਾ ਬਿਲਕੁਲ।
ਲਿਆਓ ਰੈੱਡ ਸ਼ਰਟ ਦਾ ਸ਼ਰਟ ਆ ਦੇਖੋ ਜੀ, ਇਹ ਰੈਡ ਐਂਡ ਟੇਲਰ the shirt ਹੈ ਜੀ, ਫਰੈਸ਼ ਬਿਲਕੁਲ ਲੇਟੈਸਟ ਆਰਟੀਕਲ, red and tailor.
ਅੱਛਾ ਹਾਂਜੀ, ਲਓ ਜੀ, ਰੈੱਡ and Talon ਬਹੁਤ ਵੱਡਾ ਨਾਮ ਆ ਰੈੱਡ ਐਂਡ ਟੈਲਨ ਦਾ ਬਾਈ ਹੋਰਾਂ ਦੇ। ਅੱਛਾ, ਇਹਦੇ ਤੇ ਵੀ ਡਿਸਕਾਊਂਟ ਆ?
ਹਾਂਜੀ, ਸਿਰਫ ਤੁਹਾਨੂੰ ਇਹ 850 ਰੁਪਏ ਦੀ ਸ਼ਰਟ ਮਿਲੇਗੀ ਰੈੱਡ ਐਂਡ ਟੇਲਰ ਦੀ,
ਸਿਰਫ 850 ਰੁਪਏ ਦੀ ਤੁਹਾਨੂੰ ਸ਼ਰਟ ਦਾ ਜਿਹੜਾ ਕੱਪੜਾ ਉਹ ਉਹਨਾਂ ਦਾ।
ਜਿਹਦੀ ਕੋਸਟਿੰਗ ਸਰ 1200 ਤੋਂ ਲੈ ਕੇ 1500 ਰੁਪਏ ਦੇ ਵਿੱਚ ਮਾਰਕੀਟ 'ਚ ਸੇਲ ਹੁੰਦਾ ਹੈ। ਠੀਕ ਹੈ, ਅੱਛੇ ਅੱਛੇ ਕਾਊਂਟਰਾਂ ਤੇ ਅਨਦਰ ਸਾਰੇ ਰੇਮੰਡਸ ਵਗੈਰਾ, ਰੇਮੰਡਸ, ਰੈੱਡ ਐਂਡ ਟੇਲਰ ਨਹੀਂ ਕਰਾਉਂਦੇ, ਬਟ ਅਸੀਂ ਤੁਹਾਨੂੰ ਦਿਆਂਗੇ ਉਹ ਵੀ 800 ਰੁਪਏ ਵਿੱਚ ਸ਼ਰਟ।
ਓਕੇ ਓਕੇ ਓਕੇ, ਹਾਂਜੀ। ਹੂੰ ਹੂੰ ਅੱਛਾ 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 ਅੱਛਾ, ਠੀਕ ਆ। ਯਾਰ ਕਮਾਲ ਕੀਤੀ ਵੀ ਦੇਵ ਡਿਜ਼ਾਈਨਰ ਵਾਲਿਆਂ ਨੇ ਤਾਂ।
ਯਾਰ ਵੈਸੇ ਨਾ ਬਈ ਮੈਂ ਤਾਂ ਤੁਹਾਨੂੰ ਸਭ ਨੂੰ ਕਹਾਂਗਾ ਕਿ ਜਲਦੀ ਤੋਂ ਜਲਦੀ ਤੁਸੀਂ ਨਾ ਇੱਥੇ ਪਹੁੰਚੋ। ਤੁਹਾਨੂੰ ਮੈਂ ਇਹਨਾਂ ਦਾ ਐਡਰੈਸ ਦੱਸ ਦਿੰਦਾ ਵਿੱਚ ਚੱਲਦੀ ਚੱਲਦੀ ਵੀਡੀਓ ਦੇ ਵਿੱਚ ਆ, ਸ਼੍ਰੀ ਮੁਕਤਸਰ ਸਾਹਿਬ ਰੋਡ ਆ, ਨੇੜੇ ਸ਼ਹੀਦ ਊਧਮ ਸਿੰਘ ਚੌਂਕ ਆ ਨਾ, ਤੇ ਬਿਲਕੁਲ ਹੀ ਉਹਦੇ ਨਾਲ ਆ।
ਹਾਂਜੀ
ਤੇ ਮੈਂ ਤੁਹਾਨੂੰ ਇੱਕ ਵਾਰੀ ਫਿਰ ਅਪੀਲ ਕਰਾਂਗਾ ਕਿ ਜਰੂਰ ਇੱਥੇ ਪਹੁੰਚੋ, ਕਿਉਂਕਿ ਇਹਨਾਂ ਦਾ ਬੜਾ ਵੱਡਾ ਡਿਸਕਾਊਂਟ ਹੈ। ਮੈਨੂੰ ਨਹੀਂ ਲੱਗਦਾ ਕੋਈ ਨੇੜੇ ਤੇੜੇ ਇਸ ਇਲਾਕੇ ਦੇ ਵਿੱਚ ਕੋਈ ਡਿਸਕਾਊਂਟ ਜਿਹੜਾ ਉਹ ਤੁਹਾਨੂੰ ਦੇਵੇਗਾ। ਅੱਛਾ ਬਾਈ, ਉਹ ਇਸ ਤੋਂ ਇਲਾਵਾ ਆਹ ਕੀ ਚੀਜ਼ ਹੈ? ਕੁੜਤੇ ਪਜਾਮੇ ਵੀ ਪਿਆ, ਬੜੇ ਸੋਹਣੇ ਯਾਰ ਆ ਤਾਂ ਯਾਰ।
ਹਾਂਜੀ, ਕਲਰ ਕੁੜਤਾ ਪਜਾਮਾ ਮਿਲੇਗਾ ਸਰ ਪਿਓਰ ਗੀਜ਼ਾ ਚ।
ਅੱਛਾ, ਗੀਜ਼ਾ।
ਦੇਖੋ, ਹਾਂਜੀ, ਗੀਜ਼ਾ ਆ ਦੇਖੋ ਸਰ, ਇਹ ਅਫਗਾਨ ਦੀ ਗੀਜ਼ਾ ਹੈ, ਨਾਰਮਲ ਗੀਜ਼ਾ ਨਹੀਂ ਗੀ, ਸਪੈਸ਼ਲ ਅਫਗਾਨ ਗੀਜ਼ਾ ਆ।
ਅੱਛਾ। ਹੂੰ ਹੂੰ ਜੀ।
ਤੁਹਾਨੂੰ ਕੁੜਤਾ ਪਜਾਮਾ ਮਿਲੇਗਾ ਪਿਓਰ ਗੀਜ਼ਾ 'ਚ, ਹਰੇਕ ਕਲਰ, ਹਰੇਕ ਵੈਰਾਈਟੀ।
ਯਾਰ ਕਲਰ ਹੀ ਦੇਵ ਜੀ, ਕਲਰ ਹੀ ਬੜੇ ਪਿਆਰੇ ਨੇ ਯਾਰ ਇਹ ਤਾਂ।
ਹਾਂਜੀ, ਬਿਲਕੁਲ ਲੇਟੈਸਟ ਜੀ, ਲੇਟੈਸਟ ਕਲਰ ਜਿਹਨੇ ਵੀ ਦੇਖ ਰਹੇ ਹੋ, ਲੇਟੈਸਟ ਤੋਂ ਲੇਟੈਸਟ ਕਲਰ ਹੈ।
ਹੂੰ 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 ਅੱਛਾ, ਲੈ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਜਿਹੜੇ ਕੁੜਤੇ ਪਜਾਮੇ ਨਾ, ਇਹ ਵੀ ਕਲਰ ਸਾਰੇ ਵਧੀਆ ਤੇ ਸਾਰਾ ਫਰੈਸ਼ ਮਾਲ ਆ। ਇਹ ਨਹੀਂ ਹੋਊਗਾ ਕਿ ਤੁਹਾਨੂੰ ਕੋਈ ਪੁਰਾਣੀ ਚੀਜ਼। ਮੈਂ ਅੱਗੇ
ਫਰੈਸ਼ ਸਰ, ਫਰੈਸ਼। ਆ ਦੇਖੋ, ਆ ਦੇਖੋ, ਨਵਾਂ ਫਰੈਸ਼ ਬਿਲਕੁਲ ਤੁਹਾਡੇ ਸਾਹਮਣੇ ਖੋਲਾਂਗੇ।
ਆ ਦੇਖੋ, ਆ ਲੈ ਬਈ ਯਾਰ, ਸੀਲ ਵੀ ਹੁਣੇ ਤੋੜੀ ਜਾਂਦੇ ਯਾਰ, ਆਹ ਤੇ ਕਮਾਲ ਹੋਈ ਪਈ ਯਾਰ।
ਲਓ ਜੀ, ਖੋਲੋ।
ਬਈ ਯਾਰ ਨਾ ਵਾਕਈ ਯਾਰ ਦੇਵ ਬਾਈ ਯਾਰ, ਤੁਸੀਂ ਤਾਂ ਕਮਾਲ ਕਰੀ, ਇੰਨਾ ਡਿਸਕਾਊਂਟ ਦੇ ਕੇ ਕਮਾਓਗੇ ਕੀ ਯਾਰ, ਸਮਝ ਨਹੀਂ ਆ ਰਹੀ ਕਿ ਮੈਨੂੰ ਤਾਂ, ਮੈਂ ਤਾਂ ਆਪ ਦੇਖ ਕੇ ਹੈਰਾਨ ਆ।
ਲਓ ਜੀ, ਫਰੈਸ਼ ਸਰ। ਹੁਣ ਇੱਕ, ਹਾਂਜੀ, ਸਰ, ਕਮਾਈ ਦੀ ਗੱਲ ਨਹੀਂ, ਜਸਟ ਇਹ ਤੁਹਾਨੂੰ ਗੱਲ ਕੀਤੀ ਹੈ ਸਰ, ਇਹ ਗਿਫਟ ਹੈ ਜੀ ਤੇ ਲਿਮਟਿਡ ਟਾਈਮ ਹੈ।
ਹੂੰ ਹੂੰ
ਆਪਾਂ ਕੋਈ ਇਹ 6 ਮਹੀਨੇ ਜਾਂ 2 ਮਹੀਨੇ ਲਈ ਸੇਲ ਨਹੀਂ ਲਗਾ ਰਹੇ, ਕਿਉਂਕਿ ਸੇਲ ਨਹੀਂ ਇਹਨੂੰ ਕਹਾਂਗੇ।
ਹਾਂ, ਅੱਛਾ ਅੱਛਾ,
ਇਹ ਜਸਟ 7 ਇਅਰ ਕੰਪਲੀਟ ਹੈ ਸਰ, ਆਪਾਂ ਇਵੈਂਟਸ ਰੱਖਤਾ ਆ।
ਓਕੇ ਓਕੇ। ਯਾਨੀ ਕਿ ਇਹਨਾਂ ਦਾ ਬਾਈ ਬਾਈ ਹੋਰਾਂ ਦਾ।
ਹਾਂਜੀ, 20 ਤੋਂ 25 ਦਿਨ ਲਈ। ਦੇਖੋ, ਆ ਹੁਣ ਫੈਬਰਿਕ ਹੈ ਸਰ, ਕੁੜਤਾ ਪਜਾਮਾ ਫੁੱਲੀ ਲਾਈਕਰਾ ਸਟ੍ਰੈਚ ਵਿੱਚ।
ਹੂੰ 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 ਵਾਹ।
ਭਾਰੀ ਸਿਹਤ ਆਪਣੀ ਹੁੰਦੀ ਹੈ, ਸਾਨੂੰ ਦਿੱਕਤ ਹੈ ਕੁੜਤਾ ਪਜਾਮਾ ਸਾਡਾ।
ਹੂੰ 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 ਹਾਂ, ਕਈ ਵਾਰੀ ਬੰਦੇ ਦੀ ਫਿਟਿੰਗ ਤੋਂ ਹਨਾ, ਦੇਖੋ ਯਾਰ ਕਮਾਲ ਸਟ੍ਰੈਚੇਬਲ ਆ।
ਹਾਂਜੀ, ਬਿਲਕੁਲ, ਫਿਟਿੰਗ ਤੋਂ ਦਿੱਕਤ ਆਉਂਦੀ। ਦੇਖੋ ਜੀ, ਬੈਠਣ ਉੱਠਣ ਲੱਗਿਆ, ਇਹ ਉਹਨਾਂ ਭਰਾਵਾਂ ਲਈ ਹੈ।
ਹੂੰ
ਦੇਖੋ, ਪੂਰਾ ਸਟ੍ਰੈਚ ਕੁਆਲਿਟੀ।
ਹੂੰ ਅੱਛਾ ਅੱਛਾ, ਠੀਕ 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 ਠੀਕ।
ਹਾਂਜੀ, 4x4 6 ਕਹਿ ਲਓ, ਫੋਰ ਸਾਈਡਡ ਸਟੈਚ ਹੈ, ਇਸ ਲਈ ਇਹਨੂੰ ਵੀ 4x4 ਕਹਿ ਰਹੇ ਹਾਂ, 4 layer stretch.
Okay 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 okay. ਯਾਰ ਕਮਾਲ ਹੋਈ ਪਈ, ਦੇਖੋ ਵੈਰਾਈਟੀ ਤਾਂ ਯਾਰ ਬਾਈ ਦੇਵ ਵਾਲਿਆਂ ਕੋਲੇ ਨਾ ਕਹਿੰਦੇ ਵੈਰਾਈਟੀ ਬਹੁਤ ਆ, ਤੇ ਤੁਸੀਂ ਦੇਖ ਹੀ ਲਓ।
ਲਓ ਜੀ, ਆਹ ਦੇਖੋ ਜੀ, ਆਹ ਲਓ ਜੀ। ਹਾਂਜੀ, ਦੇਖੋ, ਫਰੈਸ਼, ਬਿਲਕੁਲ ਫਰੈਸ਼। ਲਓ ਜੀ, ਪਿਓਰ।
ਅੱਜ ਆਪਾਂ ਅੱਖੀ ਦੇਖ ਕੇ ਸੁਣਿਆ ਸੀ ਆਪਾਂ ਆਸੇ-ਪਾਸੇ ਕਿ ਜਲਾਲਾਬਾਦ ਦਾ ਸਭ ਤੋਂ ਵੱਡਾ ਸ਼ੋਰੂਮ ਹੈ ਇਸ ਟਾਈਮ ਦੇ ਵਿੱਚ। ਜਲਾਲਾਬਾਦ ਕੀ, ਮੇਰੇ ਹਿਸਾਬ ਨਾਲ ਤਾਂ ਇਲਾਕੇ ਦੇ ਵਿੱਚ ਵੀ ਸਭ ਤੋਂ ਵੱਡਾ ਸ਼ੋਰੂਮ ਹੋਊਗਾ। ਤਾਂ ਤੁਸੀਂ ਵੈਰਾਈਟੀ ਵੀ ਦੇਖ ਰਹੇ ਹੋ, ਕਮਾਲ ਹੋਈ ਪਈ ਯਾਰ ਵੈਰਾਈਟੀ ਵਾਲੀ ਤਾਂ। ਤੇ ਅੱਛਾ ਬਾਈ, ਤੁਸੀਂ ਸਟਿਚਿੰਗ ਦਾ ਵੀ ਨਾਲ ਕੰਮ ਕਰਦੇ ਹੋ ਨਾ? ਤੇ ਮੈਂ ਕਹਿੰਦਾ ਸੀ ਥੋੜੇ ਜਿਹੜੇ ਆਪਣੇ ਕੋਲ ਪੈਂਟ ਕੋਟ ਬਣੇ ਹੋਏ ਯਾਰ, ਆਹ ਬਹੁਤ ਸੋਹਣਾ ਪੈਂਟ ਕੋਟ ਬਣਾਇਆ ਤੁਸੀਂ, ਕਮਾਲ ਕੀਤੀ ਪਈ ਹੈ ਯਾਰ।
ਹਾਂਜੀ ਸਰ, ਹਾਂਜੀ ਸਰ, ਇਹ ਬਿਲਕੁਲ ਸਟਿਚ ਦੇ ਨਾਲ, ਜਿੱਦਾਂ ਤੁਸੀਂ ਐਂਟਰੈਂਸ ਤੇ ਦੇਖਿਆ ਹੋਵੇਗਾ ਦੇਵ ਡਿਜ਼ਾਈਨਰ, ਸਾਡਾ ਸਟਿਚਿੰਗ ਦਾ ਨਹੀਂ, ਸਾਡਾ ਡਿਜ਼ਾਈਨ ਦਾ ਕੰਮ ਹੈ।
ਤੇ ਮੈਂ ਥੋੜੇ ਇਹਦੇ ਬਾਰੇ ਵੀ ਦੱਸੋ ਥੋੜਾ ਜਿਹਾ ਨਾ। ਜੀ। ਹਾਂ, ਓਕੇ ਓਕੇ।
ਆਲਰੇਡੀ ਇੱਧਰ ਸਰ, ਇਹ ਟੂ ਬਟਨ ਪੈਟਰਨ ਆ ਜਾਏਗਾ, ਵਿਦ ਅਮਰੀਕਨ ਕਾਲਰ ਦੇ ਵਿੱਚ ਆ ਗਿਆ, ਸਟਾਈਲਿਸ਼ ਪਾਕਟ ਨੇ।
ਹੂੰ ਓਕੇ ਓਕੇ।
ਇਹ ਜਿੰਨੇ ਵੀ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਆਪਣੇ ਕ੍ਰੀਏਟ ਕੀਤੇ ਹੋਏ।
ਹੂੰ ਓਕੇ ਓਕੇ ਓਕੇ, ਤੁਸੀਂ ਆਪ ਕੀਤੇ ਹੋਏ, ਯਾਨੀ ਕਿ ਕਿਸੇ ਦੀ ਕਾਪੀ ਨਹੀਂ ਕੀਤੀ ਗਈ।
ਹਾਂਜੀ, ਬਿਲਕੁਲ ਜੀ, ਡਿਜ਼ਾਈਨ ਹਰ ਸਾਲ।
ਬਾਈ ਤੁਹਾਨੂੰ ਇੱਕ ਦੱਸ ਦਿੰਦੇ, ਬਾਈ ਜਿਹੜਾ ਡਿਜ਼ਾਈਨ ਆ ਨਾ, ਉਹ ਵੀ ਖੁਦ ਆਪ ਹੀ ਕਰਦਾ ਵਾ। ਬਾਈ ਨੇ ਡਿਜ਼ਾਈਨਿੰਗ ਦਾ ਵੀ ਕੀਤਾ ਹੋਇਆ ਵਾ ਨਾ, ਫੈਸ਼ਨ ਡਿਜ਼ਾਈਨਰ ਦਾ ਕੀਤਾ ਹੋਇਆ ਵਾ। ਬੜਾ ਸੋਹਣਾ ਯਾਰ ਆਹ ਬਣਾਇਆ ਹੋਇਆ ਬਾਈ, ਇਹ ਕੀ ਹੈ?
ਹਾਂਜੀ ਸਰ, ਹਰੇਕ ਸਾਲ ਇਹਦੇ ਵਿੱਚ ਕੀ ਹੈ, ਸਾਡਾ ਹੁੰਦਾ 5 ਤੋਂ 10 ਡਿਜ਼ਾਈਨ ਇਦਾਂ ਦੇ ਲੈ ਕੇ ਆਈਏ ਜਿਹੜੇ ਹਰੇਕ ਕੰਪੈਰੀਜ਼ਨ ਹੋਣ, ਜਿਹਦਾ ਕੋਈ ਕੰਪੈਰੀਜ਼ਨ ਕਰ ਨਾ ਪਾਏ, ਨਵੇਂ ਤੋਂ ਨਵੇਂ ਲੇਟੈਸਟ ਡਿਜ਼ਾਈਨ।
ਜੀ।
ਉਹਨਾਂ ਵਿੱਚ ਇਹ ਤੁਸੀਂ ਦੇਖੋ ਜੀ, ਇਹ ਆ ਗਿਆ ਜੀ ਸੈਮੀ ਲੌਂਗ ਕੋਟ।
ਸੈਮੀ ਲੌਂਗ, ਯਾਨੀ ਕਿ ਫੁੱਲ ਲੌਂਗ ਨਹੀਂ, ਇਹਨੂੰ ਸੈਮੀ ਲੌਂਗ ਕਹਿੰਦੇ।
ਹਾਂਜੀ, ਸੈਮੀ ਲੌਂਗ ਕੋਟ, ਇਹ ਸੈਮੀ ਲੌਂਗ ਕੋਟ ਆ ਜਾਏਗਾ ਸਰ, ਡੀਕਟ ਪਾਕਟਸ ਦੇ ਵਿੱਚ ਆ ਗਿਆ, ਪਲੱਸ ਇਹਦੇ ਬੈਲਟ ਮਿਲੇਗੀ ਇਹਦੇ ਵਿੱਚ, ਬਹੁਤ ਵਧੀਆ।
ਬਹੁਤ ਸੋਹਣਾ ਬਣਾਇਆ ਹੋਇਆ ਬਾਈ ਯਾਰ। ਹੂੰ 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 ਓਕੇ
ਇੱਕ ਇਹ ਨਵਾਂ ਪੈਟਰਨ ਸਰ, ਨਿਊ ਸਟਾਈਲ ਦੇ ਵਿੱਚ ਵੈਸਟਰਨ ਜੈਕਟ ਆ ਗਈ, ਕੈਜੂਅਲ ਵੈਸਟਰਨ ਦੋਨੋਂ ਯੂਜ਼ ਕਰ ਸਕਦੇ ਆਪਾਂ, ਜੀਨਸ ਨਾਲ, ਫਾਰਮਲ ਨਾਲ।
ਓਕੇ ਓਕੇ। ਹੂੰ ਓਕੇ।
ਹਾਂਜੀ, ਇਹ ਜੈਕਟ ਦਾ ਇਹ ਵੀ ਬਿਲਕੁਲ ਆਪਣਾ ਸਟਾਈਲ ਤਿਆਰ ਕੀਤਾ ਹੋਇਆ।
ਹੂੰ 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 ਅੱਛਾ, ਇਸ ਤੋਂ ਇਲਾਵਾ ਹੋਰ ਤੂੰ ਆਪਣੇ ਕੋਲ ਕੀ ਕੀ ਚੀਜ਼ਾਂ ਜਿਹੜੀਆਂ ਤੁਸੀਂ ਪ੍ਰੋਵਾਈਡ ਕਰਦੇ ਹੋ ਜਿਵੇਂ?
ਹਾਂਜੀ, ਇਸ ਤੋਂ ਬਾਅਦ ਸਰ ਹੁਣ ਸਪੈਸ਼ਲ ਜਿੱਦਾਂ ਸਰਦੀ ਦਾ ਹੁਣ ਬਲੇਜ਼ਰ ਚੱਲ ਰਿਹਾ। ਦੇਖੋ ਜੀ, ਬਲੇਜ਼ਰ ਇਦਾਂ ਦਾ ਪੈਂਟ ਸ਼ਰਟ ਦਾ ਹਰ ਵਾਰ ਚੇਂਜ ਕਰੋ ਤਾਂ ਬਲੇਜ਼ਰ ਸੂਟ ਤੁਹਾਡਾ ਨਵਾਂ ਹੀ ਰਹਿੰਦਾ।
ਹਾਂ ਹਾਂ,
ਆ ਜਾਓ ਜੀ।
ਨਵਾਂ ਹੀ ਰਹਿੰਦਾ ਵਾ, ਬਿਲਕੁਲ ਬਿਲਕੁਲ।
ਹਾਂਜੀ
ਲੈ ਵੀ ਤੁਹਾਨੂੰ ਪਤਾ ਬਲੇਜ਼ਰ ਦਾ ਹਨਾ, ਬਾਈ ਉਹਨਾਂ ਦੇ ਬਲੇਜ਼ਰ ਦਾ ਕੱਪੜਾ ਵੀ ਦਿਖਾ ਰਹੇ ਆ ਤੇ ਦੇਖੋ ਯਾਰ ਕਮਾਲ ਹੋਈ ਪਈ ਆ ਨਾ।
ਹਾਂਜੀ, ਲਿਆਓ ਜੀ, ਲਓ ਜੀ
ਵਾਹ ਜੀ ਵਾਹ।
ਬਲੇਜ਼ਰ ਸਰ ਰੇਮੰਡ, OCM, ਮਾਰਕ ਦਾ ਮਿਲ ਜਾਏਗਾ ਸਾਡੇ ਕੋਲ।
ਹੂੰ
ਲਓ ਜੀ, ਆ ਲਓ ਜੀ, ਰੌਕ ਹੈਵਰਡਸ ਦੇ ਮਿਲ ਜਾਣਗੇ।
ਹੂੰ
ਸਾਰੇ ਇੰਪੋਰਟੈਂਟ ਬਾਹਰ ਦੇ ਬ੍ਰਾਂਡ ਹੋਣਗੇ, ਜਿਨ੍ਹਾਂ ਉੱਪਰ ਅਸੀਂ ਤੁਹਾਨੂੰ ਸਿਰਫ ਕੁਝ ਦਿਨਾਂ ਲਈ ਕਹਿ ਰਹੇ ਹੋ ਲੈਸ ਦੇ ਰਹੇ ਹਾਂ ਜੀ 50%।
ਓਕੇ ਓਕੇ ਓਕੇ, ਯਾਨੀ ਕਿ ਬਾਈ ਹੋਰਾਂ ਦਾ ਕਹਿਣਾ ਕਿ ਜਿਹੜਾ ਫਰਵਰੀ ਦਾ ਮਹੀਨਾ ਨਾ, ਇਹ ਸਿਰਫ ਲੈਸ ਚੱਲਣੀ ਆ।
ਲਓ ਜੀ, ਹਾਂਜੀ, pure wool sir, pure wool, pure wool ਦੇ ਵਿੱਚ ਆ ਬਲੇਜ਼ਰ, ਬਹੁਤ ਵਧੀਆ।
okay, ਬਹੁਤ ਸੋਹਣਾ ਕੱਪੜਾ ਯਾਰ ਆ ਤਾਂ ਯਾਰ ਬਾਈ ਇੱਕ ਮੈਨੂੰ ਵੀ ਤਿਆਰ ਕਰ ਹੀ ਦਿਓ ਜੀ ਹਨਾ।
ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ। ਇੱਕ ਇਹ ਦੇਖੋ ਸਰ, ਆਹ ਕੁਆਲਿਟੀ ਦੇਖੋ ਜੀ, ਜੈਪਨੀਜ਼ ਵੂਲ।
ਤੇ ਹਾਂ, ਅੱਛਾ ਯਾਰ ਆਹ ਤਾਂ ਕੱਪੜਾ ਹੀ ਬਹੁਤ ਪਿਆਰਾ ਵਾ ਤੇ ਜਦ ਬਣ ਗਿਆ ਤੇ ਕਿੰਨਾ ਘੈਂਟ ਲੱਗੂਗਾ ਨਾ, ਕਮਾਲ ਆ ਯਾਰ। ਅੱਛਾ, ਇਹਦੇ ਤੇ ਵੀ ਬਾਈ ਫਿਰ 50 ਕੀਤਾ ਹੋਇਆ ਆਪਾਂ?
ਹਾਂਜੀ ਹਾਂਜੀ, 50% ਤੱਕ ਜੀ।
ਓਕੇ, ਤੇ ਹੋਰ ਵੀ ਥੋੜੀ ਬਹੁਤੀ।
ਚੈੱਕ ਵਿੱਚ ਜਿੱਦਾਂ ਲਓ ਜੀ, ਵੈਰਾਈਟੀ ਬਹੁਤ ਹੈ ਜੀ ਇਹਦੇ 'ਚ, ਕੋਈ ਘੱਟ ਨਹੀਂ।
ਹਾਂ ਹਾਂ,
ਆ ਦੇਖੋ, ਫਰੈਸ਼ ਫਸਟ ਤੁਹਾਡਾ ਬਣੇਗਾ, ਜੋ ਕਸਟਮਰ ਆਏਗਾ ਫਸਟ ਪੀਸ ਨਵੇਂ ਫਰੈਸ਼ ਥਾਨ ਚੋਂ ਉਹਦਾ ਬਣੇਗਾ।
ਬਿਲਕੁਲ ਬਿਲਕੁਲ। ਹੂੰ ਹੂੰ ਮੈਂ ਨਾ ਅਰਵਿੰਦਰ ਤੈਨੂੰ ਕਹਿੰਦਾ ਇੱਕ ਵਾਰੀ ਨਾ ਸਾਰੀ ਝਾਤ ਜੀ ਮਾਰਦੇ ਯਾਰ ਨਾ, ਕਿਉਂਕਿ ਦਿਖਾਉਣ ਲੱਗੇ ਤਾਂ ਬਹੁਤ ਲੰਬੀ ਵੀਡੀਓ ਹੋ ਜਾਏਗੀ ਨਾ। ਸੋ ਇਸ ਕਰਕੇ ਇੱਕ ਵਾਰੀ ਮੈਂ ਕਿਹਾ ਜਿੰਨੇ ਡਿਜ਼ਾਈਨ ਮੇਨ ਮੇਨ ਹੈਗੇ ਸਾਰੇ ਦਿਖਾ ਦਿਓ ਉਹਨਾਂ ਨੂੰ। ਤੇ ਬਾਕੀ ਆਪਾਂ ਸਾਰਿਆਂ ਨੂੰ ਇੱਕ ਵਾਰੀ ਫਿਰ ਅਪੀਲ ਕਰਦੇ ਹਾਂ ਕਿ ਤੁਸੀਂ ਦੇਵ ਡਿਜ਼ਾਈਨਰ ਕੋਲ ਪਹੁੰਚੋ ਜਲਾਲਾਬਾਦ। ਤੇ ਇੱਕ ਤੁਸੀਂ ਹੋਰ ਕਹਿ ਰਹੇ ਸੀ 10% ਐਕਸਟਰਾ ਵੀ ਕੁਝ ਦੇਣਾ ਵਾ ਆਪਾਂ, ਉਹ ਕੀ ਸੀਗੀ?
ਹਾਂਜੀ ਹਾਂਜੀ, ਇਹ ਤਾਂ ਰਹਿ ਗਿਆ ਜੀ ਫੈਬਰਿਕ ਤੇ।
ਹੂੰ ਹੂੰ
ਇਸ ਤੋਂ ਬਾਅਦ ਸਾਡੇ ਕੋਲੋਂ ਜਿੱਦਾਂ ਹੁਣ ਫੰਕਸ਼ਨ ਲਈ ਤੁਸੀਂ ਪਰਚੇਜ਼ ਕਰਦੇ ਹੋ, 20,000 ਤੋਂ ਪਲੱਸ ਸ਼ਾਪਿੰਗ ਕਰੋਗੇ ਤਾਂ 10% ਐਕਸਟਰਾ ਤੁਹਾਨੂੰ ਸਿਲਾਈ 'ਚ ਵੀ ਡਿਸਕਾਊਂਟ ਦਿੱਤਾ ਜਾਏਗਾ।
ਹੂੰ ਓਕੇ ਓਕੇ ਓਕੇ, ਯਾਨੀ ਕਿ ਤੁਸੀਂ 20,000 ਰੁਪਏ ਦੇ ਜੇ ਆਪਣੇ ਕੱਪੜੇ ਜਿਹੜਾ ਸਟਿਚ ਕਰਵਾਉਂਦੇ ਹੋ ਤਾਂ ਉਹਦੇ ਉੱਤੇ ਤੁਹਾਨੂੰ 10% ਜਿਹੜਾ ਐਕਸਟਰਾ ਉਹ ਲੈਸ ਮਿਲੂਗੀ, ਯਾਨੀ ਕਿ 50 ਦਾ 10 60% ਹੋ ਗਿਆ ਯਾਰ, ਕਮਾਲ ਹੋ ਗਈ।
ਹਾਂਜੀ, ਐਕਸਟਰਾ
ਮੈਨੂੰ ਨਹੀਂ ਲੱਗਦਾ ਕੋਈ ਇਸ ਇਲਾਕੇ ਦੇ ਵਿੱਚ ਇੰਨੀ ਵੱਡੀ ਜਿਹੜੀ ਆਫਰ।
29 ਫੈਬ ਤੱਕ ਹੈ ਸਰ ਇਹ ਵਾਲਾ।
ਅੱਛਾ ਅੱਛਾ, 29, ਯਾਨੀ ਕਿ ਫਰਵਰੀ ਦਾ ਪੂਰਾ ਮਹੀਨਾ ਹੀ ਹੈ ਯਾਰ ਨਾ।
ਹਾਂਜੀ, ਸ਼ਾਰਟ ਟਾਈਮ। ਹਾਂਜੀ ਹਾਂਜੀ ਹਾਂਜੀ
ਤੇ ਬਈ ਇੱਕ ਵਾਰੀ ਤੁਹਾਨੂੰ ਫਿਰ ਮੈਂ ਅਪੀਲ ਕਰੂੰਗਾ ਕਿ ਤੁਸੀਂ ਸਾਰੇ ਦੇਵ ਡਿਜ਼ਾਈਨਰ ਦੇ ਕੋਲ ਬਹੁਤ ਪਹੁੰਚੋ ਜਲਦੀ ਤੋਂ ਜਲਦੀ, ਬਹੁਤ ਵਧੀਆ ਜਿਹੜਾ ਆਫਰ ਦੇ ਰਹੇ ਨੇ। ਅੱਛਾ ਬਈ, ਆਪਣੇ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਕਰਕੇ?
ਹਾਂਜੀ ਸਰ, ਦੇਖੋ ਕੁਆਲਿਟੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਵਿਜ਼ਿਟ ਕਰੋ।
ਜੀ
ਬਾਕੀ ਤੁਹਾਨੂੰ ਡਿਜ਼ਾਈਨ ਦਿਖਾਏ ਨੇ, ਕੋਈ ਵੀ ਡਿਜ਼ਾਈਨ ਇਦਾਂ ਦਾ ਤੁਸੀਂ ਨੈੱਟ ਤੇ ਲਾਈਕ ਕਰਦੇ ਹੋ, ਤੁਸੀਂ ਕੋਈ ਚੀਜ਼ ਵੀ ਰੈਡੀ ਕਰਵਾਉਣੀ ਹੈ ਸਾਡੇ ਲਈ ਆਓ।
ਜੀ ਜੀ, ਹੂੰ ਹੂੰ
ਤੁਹਾਨੂੰ ਕਿਤੋਂ ਵੀ ਕਹਿ ਰਹੇ ਆ ਕਿ ਨਹੀਂ ਬਣ ਸਕਦੀ, ਸਾਨੂੰ ਇੱਕ ਵਾਰੀ ਸ਼ਾਰਟ ਦਿਓ, ਉਹਦੀ ਪਿਕ ਵੀਡੀਓ ਕੁਝ ਵੀ ਦਿਓ, ਤੁਹਾਨੂੰ ਸੇਮ ਐਜ਼ it ready ਕਰਕੇ ਦੇਵਾਂਗੇ।
ਓਕੇ ਓਕੇ, ਅੱਛਾ, ਹੂੰ
ਹਾਂਜੀ, ਸੋ ਵਿਜ਼ਿਟ ਕਰੋ, ਬਹੁਤ ਵਧੀਆ ਆਫਰ ਲੈ ਕੇ ਆਏ ਆ, ਕੁਆਲਿਟੀ ਵੀ ਆ, ਇਹਦੇ ਨਾਲ ਤੁਹਾਨੂੰ ਪਤਾ ਲੱਗੇਗਾ ਬਹੁਤ ਜੈਨੂਅਨ ਰੇਟਸ ਦੇ ਉੱਤੇ ਤੁਹਾਨੂੰ ਅਵੇਲੇਬਲ ਹੋਣਗੇ। ਸਿਰਫ ਜਸਟ ਇਹ ਲੈਸ ਦੇ ਵਿੱਚ ਨਹੀਂ, ਹਮੇਸ਼ਾ ਲਈ ਜਦੋਂ ਵੀ ਆਓਗੇ ਤੁਹਾਨੂੰ ਜੈਨੂਅਨ ਰੇਟ ਤੇ ਮਿਲਣਗੇ, ਹਰੇਕ ਜੈਨੂਅਨ ਪ੍ਰਾਈਸ ਤੇ ਜੋ ਵੀ ਲਓਗੇ ਤੁਸੀਂ।
ਹੂੰ ਅੱਛਾ ਅੱਛਾ, ਹੂੰ ਹੂੰ ਅੱਛਾ ਬਾਈ, ਕਈ ਵਾਰੀ ਕੀ ਹੁੰਦਾ ਨਾ, ਕਈ ਵਾਰੀ ਬੰਦੇ ਆਪਣੇ ਵੀਰ ਬਾਹਰੋਂ ਆਉਂਦੇ ਆ ਨਾ, ਬਾਹਰੋਂ ਆਉਂਦੇ ਕਿ ਉਹਨਾਂ ਨੇ ਥੋੜਾ ਟਾਈਮ ਹੀ ਰਹਿਣਾ ਹੁੰਦਾ, ਕਈ ਵਾਰੀ ਕੋਈ ਹਫ਼ਤੇ ਵਾਸਤੇ ਆਉਂਦਾ ਕਿ 10 ਦਿਨ ਵਾਸਤੇ ਆਉਂਦਾ ਨਾ, ਉਹਨਾਂ ਨੂੰ ਜਦੋਂ ਸਟਿਚਿੰਗ ਦੀ ਆਉਂਦਾ ਨਾ ਕੱਪੜਾ ਪਸੰਦ ਆ ਜਾਂਦਾ, ਉਹਨਾਂ ਨੂੰ ਸਟਿਚਿੰਗ ਨੂੰ ਵੀ ਕਹਿ ਦਿੰਦੇ ਨੇ ਯਾਰ ਮਹੀਨਾ ਨਹੀਂ ਮਿਲਣਾਗਾ।
ਹਾਂਜੀ ਹਾਂਜੀ
ਕੋਈ ਇਦਾਂ ਦਾ ਕਰੋਗੇ ਤੁਸੀਂ ਕਿ ਬਾਹਰਲੇ ਖਾਸ ਕਰਕੇ NRI ਵੀਰਾਂ ਵਾਸਤੇ?
ਸਰ, ਜੋ ਇਹਦੇ ਵਿੱਚ ਸ਼ਿਪਿੰਗ ਹੈ ਜਿਹੜੀ ਉਹ ਵੀ ਅਵੇਲੇਬਲ ਹੈ ਸਰ। ਆਨਲਾਈਨ ਆਪਣਾ ਦੇਵ ਡਿਜ਼ਾਈਨਰ ਜਲਾਲਾਬਾਦ ਦਾ ਪੇਜ ਹੈ, ਉਹਦੇ ਤੇ ਤੁਸੀਂ ਆਨਲਾਈਨ ਵੀਡੀਓ ਕਾਲਿੰਗ ਤੇ ਅਸੀਂ ਸਾਈਜ਼ ਵੀ ਲੈਂਦੇ ਆ।
ਜੀ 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 ਜੀ।
ਤੇ ਇਹ ਆਪਾਂ ਨੂੰ ਇੱਥੇ ਆਉਣ ਦੇ ਬਜਾਏ ਤੁਸੀਂ ਆਨਲਾਈਨ ਬਾਹਰੋਂ ਵਿਦੇਸ਼ਾਂ ਵਿਦੇਸ਼ਾਂ ਤੋਂ ਆਰਡਰ ਵੀ ਦਿਓਗੇ ਤਾਂ ਰੈਡੀ ਹੋ ਕੇ ਤੁਹਾਨੂੰ ਮਿਲ ਜਾਏਗਾ।
ਲੈ ਬਹੁਤ ਵੱਡੀ ਗੱਲ ਬਾਈ ਨੇ ਕਹਿਤੀ, ਕਹਿੰਦੇ ਜੇ ਤੁਸੀਂ ਬਾਹਰ ਵਿਦੇਸ਼ ਬੈਠੇ ਹੋ ਨਾ ਤੇ ਇਹਨਾਂ ਨਾਲ ਤੁਸੀਂ ਸੰਪਰਕ ਸਾਧ ਲਓ ਤੇ ਤੁਹਾਨੂੰ ਹਰੇਕ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਉਹ ਬਾਹਰ ਵੀ ਮਿਲ ਜੂਗੀ ਯਾਰ, ਸ਼ਿਪਿੰਗ ਕਰ ਦੇਣਗੇ ਤੇ ਬਾਹਲੀ ਵਧੀਆ ਗੱਲ ਆ ਨਾ। ਤੇ ਮੈਂ ਇੱਕ ਵਾਰੀ ਸਭ ਨੂੰ ਫਿਰ ਅਪੀਲ ਕਰਾਂਗਾ ਕਿ ਤੁਸੀਂ ਜਲਾਲਾਬਾਦ ਦੇ ਵਿੱਚ ਦੇਵ ਡਿਜ਼ਾਈਨਰ ਹੋਰਾਂ ਦੇ ਕੋਲ ਜ਼ਰੂਰ ਪਹੁੰਚੋ। ਵੈਰਾਈਟੀ ਤੁਸੀਂ ਦੇਖ ਹੀ ਲਈ ਆ, ਆਫਰ ਆ ਜਿਹੜਾ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਨੇੜੇ ਤੇੜੇ ਕੋਈ ਬੰਦਾ ਆਫਰ ਇੰਨਾ ਵੱਡਾ ਦੇ ਜਾਊਗਾ। 50% ਇਹਨਾਂ ਦਾ ਕੱਪੜੇ ਤੇ ਆ, 10% ਤੁਸੀਂ ਸਟਿਚਿੰਗ ਕਰਵਾਉਂਦੇ ਹੋ 20,000 ਤੋਂ ਉੱਪਰ ਤੇ ਉਹਦੇ ਤੇ ਜਿਹੜੇ ਡਿਸਕਾਊਂਟ ਦੇ ਰਹੇ ਆ ਨਾ। ਚਲੋ ਬਾਕੀ ਬਾਈ ਤੁਸੀਂ ਆਓਗੇ। ਅੱਛਾ ਬਾਈ, ਵੀਡੀਓ ਨੂੰ ਸ਼ੇਅਰ ਕਰਨਗੇ ਉਹਨਾਂ ਨੂੰ ਕੀ ਦਿਓਗੇ ਫਿਰ?
ਬਿਲਕੁਲ ਜੀ, ਉਹਨਾਂ ਨਾਲ ਐਕਸਟਰਾ ਜਿਹੜਾ ਬੰਦਾ ਪੰਜ ਬੰਦਿਆਂ ਨੂੰ ਵੀਡੀਓ, ਇੱਕ ਤਾਂ ਸਾਡਾ ਪੇਜ ਫੋਲੋ ਕਰਕੇ ਆਏਗਾ ਤੇ ਪੰਜ ਬੰਦਿਆਂ ਨੂੰ ਸ਼ੇਅਰ ਕਰਕੇ ਆਏਗਾ, ਉਹਨਾਂ ਨੂੰ ਇੱਕ ਸ਼ਰਟ ਗਿਫਟ ਦੇਵਾਂਗੇ।
ਹਾਂਜੀ ਬਿਲਕੁਲ ਬਿਲਕੁਲ ਜੀ। ਪੰਜ ਲੋਕਾਂ ਨੂੰ ਜੇ ਤੁਸੀਂ ਪੰਜ ਵੀਡੀਓ ਸ਼ੇਅਰ ਕਰੋਗੇ, ਯਾਨੀ ਕਿ ਪੰਜ ਲੋਕਾਂ ਨੂੰ ਅੱਗੇ ਭੇਜੋਗੇ ਜਾਂ ਪੰਜ ਲੋਕਾਂ ਕੋਲ ਸ਼ੇਅਰ ਕਰਵਾ ਦਿਓਗੇ ਤੇ ਤੁਹਾਨੂੰ ਬਾਈ ਹਰੀ ਐਕਸਟਰਾ ਗਿਫਟ ਵੀ ਦੇਣਗੇ ਨਾ ਯਾਰ, ਬੜਾ ਵੱਡਾ ਆਫਰ ਦੇ ਰਿਹਾ। ਤੇ ਚਲੋ ਆਪਾਂ ਇੱਥੇ ਕੁਝ ਨਾ ਬਾਈ ਹਰੀ ਹੋਰ ਆਏ ਹੋਏ ਨੇ, ਯਾਨੀ ਕਿ ਇਹਨਾਂ ਦੇ ਕਸਟਮਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਹ ਹੁੰਦਾ ਵੀ ਸਾਰਾ ਕੋਈ ਦੁਕਾਨਦਾਰ ਤੇ ਨਹੀਂ ਡਿਪੈਂਡ ਹੁੰਦਾਗਾ, ਕਸਟਮਰ ਦੀ ਚੁਆਇਸ ਵੀ ਹੁੰਦੀ, ਕਸਟਮਰ ਨੂੰ ਕਿਵੇਂ ਦਾ ਇੱਥੇ ਲੱਗਦਾ ਪਹੁੰਚ ਕੇ। ਆਜੋ ਆਪਾਂ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹੋਰ ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ।
ਜੀ ਹੋਰ ਬਾਈ ਕਿਵੇਂ ਇੱਥੇ ਲੱਗ ਆਏ ਹੋ ਤੁਸੀਂ?
ਬਾਈ ਜੀ, ਆਪਣੇ ਸਾਰੇ ਕੱਪੜੇ ਇੱਥੋਂ ਬਣਦੇ ਆ ਜੀ। ਇੱਥੋਂ ਤੱਕ ਕਿ ਸਾਡੇ ਜਿੰਨੇ ਵੀ ਬਾਹਰੋਂ ਆਉਂਦੇ ਆ, ਇਟਲੀ ਤੋਂ ਹੁਣ ਮੇਰੇ ਰਿਲੇਟਿਵਸ ਆਏ ਹੋਏ ਸੀਗੇ, ਉਹਨਾਂ ਨੇ ਵੀ ਸਾਰੇ ਕੱਪੜੇ ਵਿਆਹ ਸ਼ਾਦੀ ਇੱਥੇ ਹੀ ਬਣਦੇ ਆ ਜੀ।
ਹਾਂਜੀ ਜੀ ਜੀ।
ਆਹ ਜਿਹੜੇ ਹੈਗੇ ਆ ਜੀ ਸਾਰੇ ਯਾਨੀ ਕਿ ਇੱਥੋਂ ਹੀ ਬਣਵਾਉਂਦੇ ਆ ਜੀ।
ਅੱਛਾ ਅੱਛਾ ਅੱਛਾ।
ਮੈਨੂੰ ਤਾਂ ਕਈ ਸਾਲ ਹੋ ਗਏ ਜੀ ਇੱਥੇ ਬਣਵਾਉਂਦਿਆਂ ਨੂੰ।
ਤੁਹਾਨੂੰ ਕੀ ਖਾਸ ਲੱਗਦਾ ਇੱਥੋਂ ਦਾ ਜਿਹੜਾ?
ਖਾਸ ਇਹ ਜੀ, ਇੱਕ ਤਾਂ ਰੇਟ ਬਹੁਤ ਵਾਜਬ ਹੈ, ਦੂਜਾ ਡਿਜ਼ਾਈਨਿੰਗ।
ਜੀ ਜੀ।
ਜੇ ਆਪਾਂ ਕਿਤੇ ਵੀ ਬਣਵਾਉਣੇ ਆ, ਚਲੋ ਫਾਰਮਲ ਬਲੇਜ਼ਰ ਵਗੈਰਾ ਕੋਟ ਤਾਂ ਬਣ ਜਾਂਦੇ ਆ, ਬਟ ਇੱਕ ਡਿਜ਼ਾਈਨਰ ਚੀਜ਼ ਪਾਉਣੀ ਉਹ ਵੱਖਰਾ ਲੱਗਦਾ ਜੀ, ਐਂਡ ਉਹ ਲੁੱਕ ਵੀ ਵੱਖਰੀ ਆਉਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਦੂਜਾ ਇਹ ਹੈ ਜੀ, ਰੇਟ ਬਹੁਤ ਵਾਜਬ ਹੈ, ਤਾਂ ਇਹ ਸਭ ਤੋਂ ਵਧੀਆ ਗੱਲ ਲੱਗਦੀ ਹੈ ਜੀ।
ਹਾਂਜੀ ਜੀ ਜੀ ਜੀ। ਹਾਂਜੀ ਜੀ ਜੀ ਜੀ।
ਐਂਡ ਇੱਕ ਔਨ ਟਾਈਮ ਡਿਲੀਵਰੀ ਹੋ ਜਾਂਦੀ ਹੈ, ਤਾਂ ਇਹ ਸਭ ਤੋਂ ਵਧੀਆ ਗੱਲ ਹੈ ਜੀ ਇੱਥੇ।
ਤੁਸੀਂ ਆਪਣੇ ਵਰਗੇ ਹੋਰ ਜਿਹੜੇ ਕਸਟਮਰ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿੰਦੇ ਆ ਜੀ, ਇੱਕ ਵਾਰੀ ਵਿਜ਼ਿਟ ਕਰੋ ਐਂਡ ਉਹਨਾਂ ਨੂੰ ਬੈਸਟ ਰੇਟ ਮਿਲੂਗਾ, ਵਧੀਆ ਡਿਜ਼ਾਈਨਰ ਕੱਪੜੇ ਮਿਲਣਗੇ, ਔਨ ਟਾਈਮ ਡਿਲੀਵਰੀ ਮਿਲੂਗੀ।
ਜੀ ਜੀ
ਤਾਂ ਵਧੀਆ ਕੁਆਲਿਟੀ ਦੇ ਲਈ ਐਂਡ ਔਨ ਟਾਈਮ ਡਿਲੀਵਰੀ ਦੇ ਲਈ ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਐਂਡ ਇਸ ਫਾਇਦਾ ਲਓ ਕਿ ਆਪਣੇ ਇਲਾਕੇ ਦੇ ਵਿੱਚ ਜੇਕਰ ਇੰਨਾ ਵੱਡਾ ਕੋਈ ਸ਼ੋਰੂਮ ਬਣਿਆ ਤਾਂ ਆਪਾਂ ਨੂੰ ਉਹਦਾ ਫਾਇਦਾ ਲੈਣਾ ਚਾਹੀਦਾ।
ਜੀ ਜੀ। ਮੰਨਿਆ ਬਈ ਮੇਰੇ ਹਿਸਾਬ ਨਾਲ ਤਾਂ ਇਸ ਤੋਂ ਵੱਡਾ ਸ਼ੋਰੂਮ ਆਪਣੇ ਇਲਾਕੇ ਦੇ ਵਿੱਚ ਹੈ ਨਹੀਂਗਾ ਨਾ।
ਹਾਂਜੀ, ਨਹੀਂ, ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ ਕਿ ਇਹ ਸਭ ਤੋਂ ਵਧੀਆ ਜਾਣੀ ਕਿ ਸ਼ੋਰੂਮ ਬਣਿਆ ਐਂਡ ਵੈਰਾਈਟੀ ਵੀ ਬਹੁਤ ਜ਼ਿਆਦਾ।
ਜੀ ਜੀ ਜੀ।
ਐਂਡ ਮੇਨ ਗੱਲ ਇਹ ਹੈ ਕਿ ਡਿਜ਼ਾਈਨਰ ਨਹੀਂ ਬਣਾਏ ਜਾ ਰਹੇ, ਐਂਡ ਜੇਕਰ ਆਪਣੇ ਇਲਾਕੇ ਦੇ ਵਿੱਚ ਡਿਜ਼ਾਈਨਰ ਕੱਪੜੇ ਪਾਉਣ ਨੂੰ ਮਿਲਦੇ ਆ ਤਾਂ ਆਪਾਂ ਨੂੰ ਓਪਰਚੁਨਿਟੀ ਦਾ ਫਾਇਦਾ ਚੱਕਣਾ ਚਾਹੀਦਾ ਜੀ।
ਜੀ ਚੱਕਣਾ ਚਾਹੀਦਾ, ਬਿਲਕੁਲ ਬਿਲਕੁਲ।
ਹਾਂਜੀ, Thank you ਜੀ।
ਬਹੁਤ ਧੰਨਵਾਦ ਬਾਈ। ਤੇ ਲੈ ਵੀ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਅੱਗੇ ਵੀ, ਮੈਂ ਬਹੁਤ ਵਾਰੀ ਗੱਲ ਸ਼ੇਅਰ ਕਰ ਰਿਹਾ ਕਿ ਆਪਾਂ ਅੱਜ ਦੇਵ ਡਿਜ਼ਾਈਨਰ ਦੇ ਕੋਲ ਪਹੁੰਚੇ ਹੋਏ ਸੀਗੇ ਤੇ ਉਹਨਾਂ ਦੇ ਕੋਲ ਜੋ ਵੀ ਤੁਹਾਨੂੰ ਸੀਗਾ ਉਹਨਾਂ ਨੇ ਦੱਸਤਾ ਜਿਹੜੇ ਜਿਹੜੇ ਡਿਸਕਾਊਂਟ ਦੇ ਰਹੇ ਨੇ ਨਾ। ਤੇ ਜਲਦੀ ਤੋਂ ਜਲਦੀ ਬਾਈ ਪਹੁੰਚ ਜਾਓ ਤੇ ਮਿਲਦੇ ਆ ਫਿਰ। ਇੱਕ ਬਾਈ ਹੋਰਾਂ ਨੇ ਦੱਸਤਾ ਸੀ, ਜਿਹੜਾ ਵੀ ਇਹ ਵੀਡੀਓ ਨੂੰ ਸ਼ੇਅਰ ਕਰੇਗਾ ਉਹਨੂੰ ਜਿਹੜਾ ਉਹ ਗਿਫਟ ਵੀ ਉਹ ਦੇਣਗੇ ਨਾ। ਤੇ ਆਜੋ, ਬਾਈ ਦੇਵ ਹੋਰੀ ਹੋਰ ਕੁਝ ਕਹਿ ਰਹੇ ਸੀਗੇ, ਵੀ ਗੱਲਬਾਤ ਕਰ ਲੈਂਦੇ ਆਪਾਂ ਨਾ। ਹਾਂਜੀ ਬਾਈ।
ਹਾਂਜੀ ਸਰ, ਇੱਕ ਇਹ ਦੇਖੋ ਸਰ, ਡਿਜ਼ਾਈਨਰ ਫੰਕਸ਼ਨ ਲਈ ਲੈ ਕੇ ਆਏ ਆ, ਦੇਖੋ।
ਬਿਲਕੁਲ ਬਿਲਕੁਲ ਯਾਰ, ਆਹ ਤਾਂ ਕਮਾਲ ਹੋਈ ਪਈ ਹੈ ਨਾ।
ਬਿਲਕੁਲ ਜੀ, ਇਹ ਦੇਖੋ, ਇਹ ਤੁਹਾਨੂੰ ਕਾਮਨ ਨਹੀਂ ਗੇ, ਇਹ ਰੀਅਲ ਕਾਊਂਟਰਸ ਦੇ ਉੱਪਰ ਹੀ ਤੁਹਾਨੂੰ ਇਹ ਡਿਜ਼ਾਈਨ ਅਵੇਲੇਬਲ ਕਰਵਾਏ ਜਾਣਗੇ।
ਓਕੇ।
ਸਾਡੇ ਕੋਲ ਇਹ ਐਥਨਿਕ ਸੀਰੀਜ਼ ਆ ਜਾਂਦੀ ਹੈ ਜੀ ਡਿਜ਼ਾਈਨਰ 'ਚ, ਐਮਬ੍ਰੋਇਡਰੀ ਵਰਕ।
ਠੀਕ ਆ ਯਾਰ, ਆਹ ਤਾਂ ਬਹੁਤ ਸੋਹਣੇ ਡਿਜ਼ਾਈਨ ਆ ਬਾਈ ਯਾਰ, ਹਨਾ?
ਇਹ ਸਾਰੇ ਡਿਜ਼ਾਈਨ। ਬਿਲਕੁਲ ਬਿਲਕੁਲ ਜੀ, ਬਿਲਕੁਲ। ਡਿਜ਼ਾਈਨ ਟ੍ਰੈਂਡਿੰਗ ਹੈ ਜੀ, ਖਾਸ ਕਰਕੇ ਫੰਕਸ਼ਨਸ ਲਈ ਚੱਲ ਰਹੇ ਆ।
ਵੈਸੇ ਮੇਰੇ ਹਿਸਾਬ ਨਾਲ ਤਾਂ ਅੱਜ ਦੀ ਟ੍ਰੈਂਡਿੰਗ ਆ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਵੈਡਿੰਗ, ਪ੍ਰੀ ਵੈਡਿੰਗ ਸ਼ੂਟ ਲਈ ਤੁਸੀਂ ਜਿੱਦਾਂ ਜਾਂਦੇ ਹੋ, ਪ੍ਰੀ ਵੈਡਿੰਗ ਲਈ ਇਦਾਂ ਦੇ ਡਰੈਸਸ ਡਿਜ਼ਾਈਨਿੰਗ ਬਹੁਤ ਹੀ ਪਿਆਰੀਆਂ ਡਿਜ਼ਾਈਨ ਹੈ।
ਬਿਲਕੁਲ ਬਿਲਕੁਲ ਬਾਈ, ਤੁਸੀਂ ਦੇਖ ਸਕਦੇ ਹੋ, ਬਾਈ ਹਰੀ ਦੱਸ ਰਿਹਾ, ਤੁਸੀਂ ਜੋ ਵੀ ਇਹਦੇ ਵਿੱਚ ਚੂਜ਼ ਕਰੋਗੇ ਨਾ, ਤੁਹਾਨੂੰ ਨਾਲ ਦੀ ਨਾਲ ਬਣਾ ਕੇ ਜਿਹੜਾ ਉਹ ਦੇ ਦੇਣਗੇ। ਅੱਛਾ, ਵਾਹ ਜੀ ਵਾਹ, ਆ ਵਾਹ ਬਾਈ, ਕਮਾਲ ਹੋਈ ਪਈ ਯਾਰ ਆ ਤਾਂ ਯਾਰ।
ਲਓ ਜੀ, ਲਓ ਜੀ, ਤੁਹਾਨੂੰ ਫੈਬਰਿਕ ਵੀ ਦਿਖਾਉਣਾ ਹੈ।
ਅੱਛਾ, ਲਓ ਜੀ,
ਲਓ ਜੀ, ਲਓ ਜੀ,
ਕਮਾਲ ਹੀ ਕਰ। ਮੈਨੂੰ ਲੱਗਦਾ ਨਹੀਂ ਸੀ ਜਲਾਲਾਬਾਦ ਦੇ ਵਿੱਚ ਇਦਾਂ ਇਹੋ ਜਿਹੀ ਕੋਈ ਚੀਜ਼ਾਂ ਵੀ ਮਿਲ ਜਾਣਗੀਆਂ ਯਾਰ, ਕਮਾਲ ਹੋਈ ਪਈ ਆ।
ਲਓ ਜੀ, ਲਓ
ਹੁਣ ਤਾਂ ਕਿਹਾ ਜਾਂਦਾ ਸੀ ਜਲਾਲਾਬਾਦ 'ਚ ਕੀ ਹੈਗਾ, ਜਲਾਲਾਬਾਦ ਤਾਂ ਯਾਰ ਸਭ ਕੁਝ ਹੈ ਹੀ ਜਲਾਲਾਬਾਦ ਆ।
ਦੇਖੋ ਜੀ, ਇਹ ਸਪੈਸ਼ਲ। ਲਓ ਜੀ, ਡਿਜ਼ਾਈਨ ਦੇਖੋ,
ਲਓ ਜੀ, ਅੱਛਾ, ਇਹ ਬਾਈ ਹਰੀ ਨਾ ਇਹ ਦਿਖਾ ਵੀ ਰਹੇ ਆ, ਜੋ ਤੁਸੀਂ ਇਹ ਚੀਜ਼ ਕੱਪੜਾ ਵਾ ਉਹ ਇਦਾਂ ਇਹ ਚੀਜ਼ ਬਣੂਗੀ।
ਬੜੀ ਪਿਆਰੀ ਡਿਜ਼ਾਈਨਿੰਗ ਹੈ। ਲਓ ਜੀ,
ਵਾਹ ਜੀ ਵਾਹ ਵਾਹ, ਕੀ ਬਾਤ ਹੈ।
ਡਿਜ਼ਾਈਨ ਦੇਖੋ, ਪਲੱਸ ਦੇਖੋ। ਇਹਦੇ ਤੇ ਵੀ ਸਰ ਡਿਸਕਾਊਂਟ ਆ, ਇਹਦੇ ਤੇ ਵੀ ਡਿਸਕਾਊਂਟ ਦੇਵਾਂਗੇ।
ਅੱਛਾ, ਓਕੇ, ਇਹਦੇ ਤੇ ਕਿੰਨਾ ਵਾ?
ਇਹ ਸਰ ਤੁਹਾਨੂੰ ਰੈਡੀ ਕਰਕੇ ਜਾਂ ਇਦਾਂ ਫੈਬਰਿਕ ਦੱਸੀਏ, ਇਹ ਦੱਸੋ।
ਅੱਛਾ, ਦੋਨੋਂ ਹੀ ਦੱਸ ਦਿਓ, ਦੋਨੋਂ ਹੀ ਦੱਸ ਦਿਓ।
ਇਹ ਸਰ ਰੈਡੀ ਕਰਕੇ ਤੁਹਾਨੂੰ ਲੱਗੇਗਾ ਸਿਰਫ 7500 ਰੁਪਏ ਦਾ।
ਅੱਛਾ, ਇਹ ਯਾਨੀ ਕਿ ਬਲੇਜ਼ਰ।
ਹਾਂਜੀ, ਬਲੇਜ਼ਰ ਟਰਾਊਜ਼ਰ ਨਾਲ ਕਰਾਓਗੇ ਅਲੱਗ ਰਹੇਗਾ।
ਓਕੇ ਓਕੇ ਓਕੇ, ਹਾਂ, ਅੱਛਾ,
ਇਹ ਡਿਜ਼ਾਈਨਰ ਪੀਸ ਹੈ। ਵੈਸੇ ਐਮਬ੍ਰੋਇਡਰੀ 'ਚ ਅਸੀਂ ਇਕੱਲੇ ਜਾਂਦੇ 4 ਤੋਂ 5000 ਰੁਪਏ ਸਾਡਾ ਐਮਬ੍ਰੋਇਡਰੀ 'ਚ ਜਾਂਦਾ, ਲੇਕਿਨ ਇਹ ਤੁਹਾਨੂੰ ਅਸੀਂ ਰੈਡੀ ਸਟਾਕ ਦੇਵਾਂਗੇ।
ਓਕੇ ਓਕੇ ਓਕੇ। ਲੈ ਵੀ ਬਾਈ ਹੋਰਾਂ ਨੇ ਕਮਾਲ ਕਰਤੀ ਹੈ ਨਾ।
ਡਿਜ਼ਾਈਨ ਇਹਦੇ 'ਚ ਬਹੁਤ ਹੈ ਸਾਡੇ ਕੋਲ।
ਤੁਸੀਂ ਡਿਜ਼ਾਈਨਿੰਗ ਵੀ ਇਹਨਾਂ ਕੋਲ ਬਹੁਤ ਜ਼ਿਆਦਾ ਡਿਜ਼ਾਈਨਿੰਗ ਪਈ ਹੋਈ ਹੈ, ਕਿਉਂਕਿ ਜੇ ਦਿਖਾਈ ਜਾਣਗੇ ਤਾਂ ਵੀਡੀਓ ਬੜੀ ਲੰਬੀ ਹੋ ਜਾਊਗੀ ਨਾ। ਤੇ ਸੋ ਮੈਂ ਤਾਂ ਇਹੀ ਕਹਾਂਗਾ ਕਿ ਤੁਸੀਂ ਇਹ ਦੇਖਣ ਦੀ ਬਜਾਏ ਤੁਸੀਂ ਇੱਥੇ ਪਹੁੰਚੋ, ਪਹੁੰਚੋਗੇ ਤੁਹਾਨੂੰ ਇੱਥੇ ਯਾਨੀ ਕਿ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਬਾਈ ਹਰੀ ਉਹ ਲਾਈਵ ਦਿਖਾਉਣਗੇ ਤੇ ਉਹ ਬਾਹਲਾ ਵਧੀਆ ਹੋਵੇਗਾ ਨਾ।
ਲਓ ਜੀ, ਇਹ ਜੈਕਟ ਜੀ, ਨਹਿਰੂ ਜੈਕਟ ਅੱਜ ਕੱਲ੍ਹ ਟ੍ਰੈਂਡਿੰਗ ਆ।
ਅੱਛਾ,
ਇਹ ਤੁਹਾਨੂੰ 800, 1000 ਤੇ 1200 ਦੀ ਰੇਂਜ 'ਚ ਮਿਲੇਗਾ ਫੈਬਰਿਕ, ਸਿਰਫ 800 ਤੋਂ 1000 ਦਾ।
ਓਕੇ ਓਕੇ,
ਮਿਸਟਰ ਬ੍ਰਾਂਡ, ਬ੍ਰਾਂਡ ਵੀ ਜੈਪਨੀਜ਼ ਹੈ ਜੀ, ਜੈਪਨੀਜ਼ ਬ੍ਰਾਂਡ।
ਬਹੁਤ ਸਸਤਾ ਯਾਰ। ਇਹ 800-900 ਰੁਪਏ ਦੇ ਵਿੱਚ ਬਾਈ ਕੀ ਆਉਂਦਾ? ਕੁਝ ਨਹੀਂ ਆਉਂਦਾ 800-900 ਰੁਪਏ ਦੇ ਵਿੱਚ।
ਪੂਰਾ ਕਪੜਾ ਜੀ, ਪੂਰਾ ਜੈਕਟ ਦਾ ਕਪੜਾ, ਮੀਟਰ ਦਾ ਰੇਟ ਨਹੀਂਗਾ
ਅੱਛਾ, ਪੂਰੀ ਜੈਕਟ ਦਾ ਕੱਪੜਾ।
ਜੈਕਟ ਦਾ। ਹਾਂਜੀ, ਜੈਕਟ ਦੇ ਕੱਪੜੇ ਦਾ ਰੇਟ ਦੱਸ ਰਿਹਾ, ਮੀਟਰ ਦਾ ਨਹੀਂ।
ਓਕੇ, ਅੱਛਾ ਬਾਈ ਯਾਰ ਨਾ ਹੁਣ ਤਾਂ ਜ਼ਰੂਰ ਆਇਓ ਜੇ, ਕਿਉਂਕਿ ਤੁਹਾਨੂੰ ਆਉਣਾ ਹੀ ਪੈਣਾ। ਬਾਈ ਇੰਨਾ ਸਸਤਾ ਆਫਰ, ਇੰਨੇ ਆਫਰ ਦੇ ਰਹੇ ਯਾਰ, ਮੈਨੂੰ ਨਹੀਂ ਲੱਗਦਾ ਕਿਤੇ ਆਫਰ ਇਹ ਕਿਤੇ ਹੋਰ।
ਬਟ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੁਸੀਂ ਬਾਈ ਦੇਖ ਲਿਓ ਜੇ ਕਿਤੇ।
ਫਿਰ ਦੇਖੋ ਜੀ, ਇਹ ਹੈਗਾ ਲਿਮਟਿਡ ਟਾਈਮ ਲਈ, ਜਸਟ ਟਾਈਮ ਨੋਟ ਦੇਖ ਲਿਓ, ਟਾਈਮ ਬਹੁਤ ਲਿਮਟਿਡ ਆ।
ਹਾਂ ਹਾਂ, ਸਿਰਫ ਫੈਬ ਦਾ ਮਹੀਨਾ ਹੀ ਪੂਰਾ, ਯਾਨੀ ਕਿ ਫਰਵਰੀ ਦਾ ਪੂਰਾ ਮਹੀਨਾ, ਉਸ ਤੋਂ ਬਾਅਦ ਨਹੀਂ ਮਿਲਣਾ ਕੁਝ ਵੀ।
ਹਾਂਜੀ,
ਫਰਵਰੀ ਦੇ ਵਿੱਚ ਤੁਸੀਂ ਪਹੁੰਚ ਜਾਓ। ਮੈਂ ਤਾਂ ਕਹਾਂਗਾ ਤੁਸੀਂ ਕੱਲ੍ਹ ਹੀ ਆ ਜਾਓ, ਫਰਵਰੀ ਤਾਂ ਬਹੁਤ ਲੰਬੀ ਆ।
ਤੇ ਚਲੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਨਾ।
ਠੀਕ ਹੈ ਜੀ, ਓਕੇ।
ਤੇ ਲੈ ਵੀ ਅੱਜ ਤੁਹਾਨੂੰ ਦੱਸਿਆ ਸੀ ਆਪਾਂ ਪਹੁੰਚੇ ਹੋਏ ਸੀ ਜਲਾਲਾਬਾਦ ਪੱਛਮੀ ਦੇ ਵਿੱਚ ਤੇ ਦੇਵ ਡਿਜ਼ਾਈਨਰ ਹੋਣਾ ਦੇ ਕੋਲ। ਤੇ ਤੁਹਾਨੂੰ ਮੈਂ ਇੱਕ ਵਾਰੀ ਐਡਰੈਸ, ਬਾਈ ਇੱਕ ਵਾਰੀ ਨੰਬਰ ਸ਼ੇਅਰ ਕਰ ਦਿਓ ਆਪਣਾ।
ਸਰ, ਨੰਬਰ ਜਿਹੜਾ WhatsApp number ਸਾਡਾ ਹੈਗਾ 9827000079 ਹਾਂਜੀ, ਤੁਸੀਂ WhatsApp ਤੇ ਮੈਸੇਜ ਕਰਕੇ ਡਿਜ਼ਾਈਨ ਵੀ ਲੈ ਸਕਦੇ ਹੋ ਤੇ ਕੁਝ ਵੀ ਚੀਜ਼ ਦਾ ਪਤਾ ਕਰਨਾ, ਡਿਟੇਲਸ ਕੋਈ ਵੀ ਲੈ ਸਕਦੇ ਹੋ।
ਜੀ। ਲੋ ਵੀ, ਤੁਹਾਨੂੰ ਅੱਜ ਦਾ ਇਹ ਵਲੌਗ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਜੇ। ਤੁਹਾਡਾ ਸਭ ਦਾ ਵੀਡੀਓ ਦੇਖਣ ਲਈ ਧੰਨਵਾਦ।